ਜਿਸ ਟਾਈਮ ਮੈਂ ਪਹਿਲੀ ਵਾਰੀ ਲੈ ਕੇ ਆਈ ਸੀ ਮੈਨੂੰ ਮੇਰਾ ਬੇਟਾ, ਉਸ ਟਾਈਮ ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ।
ਅੱਛਾ ਜੀ।
ਮੈਨੂੰ ਫੜ ਕੇ ਲੈ ਕੇ ਜਾਂਦੇ ਸੀ ਜਿੱਥੇ ਵੀ ਜਾਂਦੇ ਸੀ, ਔਰ ਪਾਣੀ ਤੱਕ ਮੇਰੀ ਪੀਣ ਦੀ ਹਿੰਮਤ ਨਹੀਂ ਸੀਗੀ।
ਠੀਕ ਹੈ ਜੀ।
ਅੱਠ ਪੁਆਇੰਟ ਚਾਲੀ ਮੇਰਾ ਕ੍ਰੈਟਿਨ ਸੀਗਾ ਉਸ ਟਾਈਮ, ਤੇ ਮੈਨੂੰ ਡਾਕਟਰਾਂ ਨੇ ਡਾਇਲਸਿਸ ਦੱਸ ਦਿੱਤੀ ਸੀ।
ਠੀਕ ਹੈ ਜੀ। ਉਦੋਂ ਇਹਨਾਂ ਦਾ ਕ੍ਰੈਟੀਨਾਈਨ ਕਿੰਨਾ ਸੀ ਤੇ ਹੁਣ ਕਿੰਨਾ ਹੈ ਜੀ? ਕਿੰਨਾ
ਕ੍ਰੈਟੀਨਾਇਨ ਇਹਨਾਂ ਦਾ ਅੱਠ ਪੁਆਇੰਟ ਇਕਤਾਲੀ ਸਮਥਿੰਗ ਸੀਗਾ ਜੀ, ਹੁਣ ਇਹਨਾਂ ਦਾ ਦੋ ਪੁਆਇੰਟ ਸਮਥਿੰਗ ਹੈ ਜੀ।
ਵੀ ਬੱਚੇ ਤੁਹਾਡੇ ਫੜ ਕੇ ਲੈ ਕੇ ਆਏ ਆ, ਤੁਹਾਡੇ ਤੋਂ ਚੱਲਿਆ ਵੀ ਨਹੀਂ ਸੀ ਜਾ ਰਿਹਾ, ਬੈਠਿਆ ਨਹੀਂ ਸੀ ਜਾ ਰਿਹਾ।
ਫਸਟ ਵਾਰੀ ਜਦੋਂ ਆਈ ਸੀਗੀ ਤੇ ਉਸ ਟਾਈਮ ਮੈਂ ਪ- ਆਪਣੇ ਆਪ ਪਾਣੀ ਵੀ ਨਹੀਂ ਸੀ ਪੀ ਸਕਦੀ, ਨਾ ਹੀ ਵਾਸ਼ਰੂਮ ਵਗੈਰਾ ਜਾ ਸਕਦੀ, ਤੇ ਹੁਣ ਮੈਂ ਸਾਰਾ ਘਰ ਦਾ ਵੀ ਕੰਮ ਆਪਣੇ ਆਪ ਕਰ ਲੈਂਦੀ।
ਹਾਂਜੀ।
ਤੇ ਮੈਂ ਜਦੋਂ ਇੱਥੇ ਆਈ, ਉਸ ਤੋਂ ਪੰਦਰਾਂ ਦਿਨ ਬਾਅਦ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ, ਤੇ ਉਸ ਤੋਂ ਬਾਅਦ ਹੁਣ ਛੇ ਮਹੀਨੇ ਹੋ ਗਏ ਨੇ, ਮੇਰਾ ਸਰੀਰ ਬਿਲਕੁਲ ਠੀਕ ਹੈ ਔਰ ਰਿਪੋਰਟਾਂ ਵੀ ਠੀਕ ਆ ਰਹੀਆਂ ਨੇ।
ਹਾਂਜੀ, ਬਿਲਕੁਲ ਠੀਕ ਹੋ ਜੀ। ਠੀਕ ਹੈ ਸਰ, ਤੁਹਾਡੀ ਮਦਰ ਨੂੰ ਕਿਡਨੀਆਂ ਦੀ ਪ੍ਰੋਬਲਮ ਸੀ ਤੇ ਜਦੋਂ ਤੁਸੀਂ ਪਹਿਲੀ ਵਾਰ ਸਾਡੇ ਕੋਲ ਆਏ ਸੀ ਉਦੋਂ ਕੀ ਕੰਡੀਸ਼ਨ ਸੀ, ਹੁਣ ਕੀ ਕੰਡੀਸ਼ਨ ਹੈ?
ਅ, ਜਦੋਂ ਅਪ੍ਰੈਲ 'ਚ ਇਹਨਾਂ ਨੂੰ ਉਰੇ ਲੈ ਕੇ ਆਏ ਤਾਂ ਇਹਨਾਂ ਨੂੰ ਫੜ ਕੇ ਲੈ ਕੇ ਆਏ ਸੀਗੇ, ਮੈਂ ਅਤੇ ਮੇਰਾ ਬ੍ਰਦਰ।
ਠੀਕ ਹੈ ਜੀ। ਹਾਂਜੀ।
ਔਰ ਹੁਣ ਇਹਨਾਂ ਤੋਂ ਮਤਲਬ ਕਿ ਛੇ ਕੁ ਮਹੀਨੇ ਹੋ ਚੁੱਕੇ ਆ, ਟਵੈਲਵ ਗਿਆਰਾਂ ਅਕਤੂਬਰ ਅੱਜ, ਔਰ ਇਹ ਅੱਜ ਆਪ ਤੁਰ ਕੇ ਆਏ ਆ।
ਹਾਂਜੀ। ਠੀਕ ਹੈ ਜੀ।
ਪਹਿਲਾਂ ਇਹਨਾਂ ਨੂੰ ਦੋ ਜਣੇ ਫੜ ਕੇ ਲੈ ਕੇ ਆਏ ਸੀਗੇ, ਐਂਡ then ਹੌਲੀ ਹੌਲੀ ਇਹਨਾਂ 'ਚ ਇੰਪਰੂਵਮੈਂਟ ਆਉਣ ਲੱਗ ਗਈ ਸੀਗੀ ਦੂਸਰੇ ਤੀਸਰੇ ਮਹੀਨੇ ਹੀ।
ਠੀਕ ਹੈ ਜੀ। ਤੇ ਜਦੋਂ ਤੁਸੀਂ ਇਹਨਾਂ ਨੂੰ ਪਹਿਲੀ ਵਾਰ ਸਾਡੇ ਕੋਲ ਲੈ ਕੇ ਆਏ ਸੀ ਉਦੋਂ ਇਹਨਾਂ ਦਾ ਕ੍ਰੈਟੀਨਾਈਨ ਕਿੰਨਾ ਸੀ ਤੇ ਹੁਣ ਕਿੰਨਾ ਹੈ ਜੀ? ਕਿੰਨਾ ਸੀ?
ਕ੍ਰੈਟੀਨਾਇਨ ਇਹਨਾਂ ਦਾ ਅੱਠ ਪੁਆਇੰਟ ਇਕਤਾਲੀ ਸਮਥਿੰਗ ਸੀਗਾ ਜੀ, ਹੁਣ ਇਹਨਾਂ ਦਾ ਦੋ ਪੁਆਇੰਟ ਸਮਥਿੰਗ ਹੈ ਜੀ,
ਦੋ ਪੁਆਇੰਟ ਮੇਰੇ ਖਿਆਲ ਅੱਠ,
ਟੂ ਪੁਆਇੰਟ ਅੱਠ ਹੈ।
ਟੂ ਪੁਆਇੰਟ ਅੱਠ ਸਮਥਿੰਗ।
ਦੋ ਪੁਆਇੰਟ ਅੱਠ ਹੈ ਜੀ।
ਹਾਂਜੀ।
ਓਕੇ, ਦੋ ਪੁਆਇੰਟ ਅੱਠ ਤੇ ਪਹਿਲਾਂ ਸੀਗਾ ਜੀ ਅੱਠ ਪੁਆਇੰਟ ਇਕਤਾਲੀ। ਹਾਂਜੀ, ਪਹਿਲਾਂ ਤੁਹਾਡੀ ਕੰਡੀਸ਼ਨ ਬਹੁਤ ਖਰਾਬ ਸੀ, ਜਿਵੇਂ ਕਿ ਤੁਸੀਂ ਦੱਸਿਆ ਕਿ ਤੁਹਾਨੂੰ ਪਹਿਲੀ ਵਾਰੀ ਬੱਚੇ ਤੁਹਾਡੇ ਫੜ ਕੇ ਲੈ ਕੇ ਆਏ ਆ, ਤੁਹਾਡੇ ਤੋਂ ਚੱਲਿਆ ਵੀ ਨਹੀਂ ਸੀ ਜਾ ਰਿਹਾ, ਬੈਠਿਆ ਨਹੀਂ ਸੀ ਜਾ ਰਿਹਾ, ਬਹੁਤ ਜ਼ਿਆਦਾ ਵੀਕ ਸੀ ਜੀ ਪਹਿਲਾਂ।
ਜੀ ਜੀ।
ਜਿਵੇਂ ਕਿ ਹੁਣ ਤਾਂ ਤੁਹਾਨੂੰ ਕੋਈ ਕਹਿ ਨਹੀਂ ਸਕਦਾ ਕਿ ਤੁਹਾਨੂੰ ਕਿਡਨੀਜ਼ ਦੀ ਜਿਹੜੀ ਪ੍ਰੋਬਲਮ ਆਈ ਹੋਈ ਹੈ।
ਜੀ ਜੀ ਹਾਂਜੀ, ਮੈਂ ਫਸਟ ਵਾਰੀ ਜਦੋਂ ਆਈ ਸੀਗੀ ਤੇ ਉਸ ਟਾਈਮ ਮੈਂ ਪ- ਆਪਣੇ ਆਪ ਪਾਣੀ ਵੀ ਨਹੀਂ ਸੀ ਪੀ ਸਕਦੀ, ਨਾ ਹੀ ਵਾਸ਼ਰੂਮ ਵਗੈਰਾ ਜਾ ਸਕਦੀ, ਤੇ ਹੁਣ ਮੈਂ ਸਾਰਾ ਘਰ ਦਾ ਵੀ ਕੰਮ ਆਪਣੇ ਆਪ ਕਰ ਲੈਂਦੀ।
ਬਾਕੀ ਹਾਂਜੀ। ਜੀ। ਠੀਕ ਹੈ ਜੀ। ਜੇਕਰ ਤੁਸੀਂ ਪਰਹੇਜ਼ ਨਹੀਂ ਕਰੋਗੇ ਤਾਂ ਤੁਸੀਂ ਕਦੇ ਠੀਕ ਨਹੀਂ ਹੋ ਸਕਦੇ। ਇਸੇ ਕਰਕੇ ਕਿਹਾ ਜਾਂਦਾ ਇਲਾਜ ਨਾਲੋਂ ਪਰਹੇਜ਼ ਚੰਗਾ। ਜਿੰਨਾ ਤੁਸੀਂ ਪਰਹੇਜ਼ ਕਰ ਲਓਗੇ ਉਨੀ ਜਲਦੀ ਤੇ ਉਨੀ ਜ਼ਿਆਦਾ ਤੁਸੀਂ ਤੰਦਰੁਸਤ ਰਹਿ ਲਓਗੇ।
ਸਮਝਾਈਦਾ ਜੀ ਬਹੁਤ ਥੋੜਾ ਜਿਹਾ, ਹੁਣ ਆਪ ਹੀ ਜਦੋਂ ਲੱਗਦਾ ਵੀ ਇਹਨਾਂ ਨੂੰ ਆਪ ਹੀ ਕਰੀ ਜਾਂਦੇ ਆ ਜੀ, ਮੈਂ ਤਾਂ ਬਹੁਤ ਸਮਝਾਉਂਦਾ ਜੀ।
ਮੈਂ ਸਾਲ ਪੈ ਪੈ ਕੇ ਨਾ ਅੱਕ ਚੁੱਕੀ ਸੀਗੀ।
ਅੱਛਾ ਜੀ।
ਇੱਕ ਹਾਂ,
ਇਹਨਾਂ ਦੀ ਪਿੱਠ 'ਚ ਬੈਕ ਪੇਨ ਹੋਣ ਲੱਗ ਗਈ ਸੀਗੀ ਪੈ ਪੈ ਕੇ।
ਹਾਂਜੀ।
ਪੈ ਪੈ ਕੇ ਨਾ ਮੈਂ ਬਹੁਤ ਅੱਕ ਚੁੱਕੀ ਸੀ, ਤੇ ਮੈਨੂੰ ਕਿਤੋਂ ਵੀ ਸਹੀ ਦਵਾਈ ਦਾ ਮਤਲਬ ਮਿਲਿਆ ਨਹੀਂ ਸੀਗਾ।
ਠੀਕ ਹੈ ਜੀ।
ਤੇ ਫਿਰ ਮੈਨੂੰ ਕਿਸੇ ਨੇ ਕਿਹਾ ਵੀ ਤੁਸੀਂ ਉੱਥੇ ਜਾਓ, ਤੇ ਮੈਂ ਜਦੋਂ ਇੱਥੇ ਆਈ, ਉਸ ਤੋਂ ਪੰਦਰਾਂ ਦਿਨ ਬਾਅਦ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ।
ਠੀਕ ਹੈ ਜੀ। ਹੁਣ
ਤੇ ਹੁਣ ਮੇਰੇ ਕੋਲ ਪਿਆ ਹੀ ਨਹੀਂ ਜਾਂਦਾ, ਪਰ ਦਵਾਈ ਨਾਲ ਮੈਨੂੰ ਕਾਫੀ ਜ਼ਿਆਦਾ ਫਰਕ ਹੈ।
ਠੀਕ ਹੈ ਜੀ। ਤੰਦਰੁਸਤ ਹੋ ਜੀ ਮਤਲਬ?
ਬਿਲਕੁਲ ਜੀ, ਬਿਲਕੁਲ।
ਸੋ ਭੈਣ ਜੀ ਧੰਨਵਾਦ ਤੁਹਾਡਾ, ਤੁਸੀਂ ਅੱਜ ਦੀ ਵੀਡੀਓ ਦੇ ਜ਼ਰੀਏ ਕਈਆਂ ਦੀ ਜ਼ਿੰਦਗੀ ਲਈ ਰਾਹ ਦਸੇਰਾ ਬਣੋਗੇ। ਸੋ ਮੈਂ ਤੁਹਾਨੂੰ ਸਭ ਨੂੰ ਕਹਿਣਾ ਚਾਹਾਂਗਾ ਕਿ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਤੋਂ ਪੀੜਤ ਹੋ ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ ਜੀ। ਐਡਰੈਸ ਸਕਰੀਨ ਤੇ ਲਾ ਦਿਆਂਗੇ, ਨੋਟ ਕਰ ਸਕਦੇ ਹੋ। ਜਿਵੇਂ ਕਿ ਇਹ ਭੈਣ ਜੀ ਨੂੰ ਫਰਕ ਪਿਆ, ਇਹਨਾਂ ਦੀ ਬਹੁਤ ਕੰਡੀਸ਼ਨ ਖਰਾਬ ਸੀ ਇਹਨਾਂ ਦੇ ਬੱਚੇ ਇਹਨਾਂ ਨੂੰ ਫੜ ਕੇ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਲੈ ਕੇ ਆਏ ਸੀ। ਸੋ ਜੇਕਰ ਇਹ ਠੀਕ ਹੋ ਸਕਦੇ ਆ ਤਾਂ ਤੁਸੀਂ ਵੀ ਠੀਕ ਹੋ ਸਕਦੇ ਹੋ। ਇਹਨਾਂ ਨੂੰ ਜਿਨ੍ਹਾਂ ਨੇ ਭੇਜਿਆ ਸੀਗਾ, ਉਹਨਾਂ ਨੇ ਸਾਡੇ ਕੋਲ ਪਹਿਲਾਂ ਕਾਫੀ ਪੇਸ਼ੈਂਟ ਭੇਜੇ ਆ। ਉਹਨਾਂ ਦੇ ਖੁਦ ਹਸਬੈਂਡ ਨੂੰ ਪ੍ਰੋਬਲਮ ਸੀ, ਉਹ ਵੀ ਠੀਕ ਹੈ ਜੀ। ਹੁਣ ਸਾਡੇ ਇੱਥੇ ਸਰਹਿੰਦ ਤੋਂ ਹੀ ਇੱਕ ਬਜ਼ੁਰਗ ਹੈਗੇ ਆ, ਉਹਨਾਂ ਦੀ ਅਹ, ਤਕਰੀਬਨ ਸੱਤਰ ਪਲੱਸ ਏਜ ਹੈਗੀ ਹੈ। ਪਿਛਲੇ ਦੋ ਸਾਲ ਤੋਂ ਬਿਲਕੁਲ ਤੰਦਰੁਸਤ ਹੈ ਜੀ। ਕਿਡਨੀਆਂ ਦੀ ਪ੍ਰੋਬਲਮ ਸੀਗੀ, ਉਹਨਾਂ ਨੂੰ ਵੀ ਡਾਇਲਸਿਸ ਦੱਸਿਆ ਸੀ। ਸੋ ਇਹ ਜ- ਜੋ ਵੀ ਅਸੀਂ ਤੁਹਾਨੂੰ ਸਲਾਹ ਜਾਂ ਕਿਸੇ ਤਰ੍ਹਾਂ ਦੀ ਕੋਈ ਅਸੀਂ ਦਵਾਈ ਵੀ ਦੇ ਰਹੇ ਹਾਂ, ਤਾਂ ਉਹ ਵੀ ਅਸੀਂ ਉਦੋਂ ਦਿੰਦੇ ਹਾਂ ਜਿੱਥੇ ਸਾਨੂੰ ਲੱਗਦਾ ਹੋਵੇ ਕਿ ਇਹਨਾਂ ਨੂੰ ਜ਼ਰੂਰਤ ਹੈਗੀ ਹੈ। ਤੁਸੀਂ ਜੇਕਰ ਸਾਡੇ ਤੋਂ ਦਵਾਈ ਨਹੀਂ ਲੈਣੀ, ਤੁਸੀਂ ਸਾਡੇ ਤੋਂ ਸਲਾਹ ਲੈ ਸਕਦੇ ਹੋ, ਜਿਸ ਦਾ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਚਾਰਜ ਨਹੀਂ ਲੈਂਦੇ। ਕੋਈ ਸਾਡਾ ਇੱਥੇ ਵਿਜ਼ਿਟ ਚਾਰਜ ਨਹੀਂ ਹੈਗਾ, ਕਿਸੇ ਵੀ ਤਰ੍ਹਾਂ ਦੀ ਕੋਈ ਫੀਸ ਨਹੀਂ ਹੈਗੀ। ਸੋ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਤੋਂ ਪੀੜਤ ਹੋ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਰੋਗ, ਬੱਚੇਦਾਨੀ ਦੀ ਕੋਈ ਪ੍ਰੋਬਲਮ ਹੈਗੀ ਹੈ, ਇੰਟੈਸਟਾਈਨ 'ਚ ਕਿਸੇ ਤਰ੍ਹਾਂ ਦੀ ਦਿੱਕਤ ਹੈ, ਥਾਇਰਾਇਡ, ਸਰਵਾਈਕਲ, ਕੋਈ ਤੁਹਾਡੀ ਬਿਮਾਰੀ ਨਹੀਂ ਠੀਕ ਹੋ ਰਹੀ, ਤੁਸੀਂ ਲੰਮੇ ਸਮੇਂ ਤੋਂ ਦਵਾਈਆਂ ਲੈ ਰਹੇ ਹੋ, ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ। ਪਤਾ ਹੈਗਾ ਜੀ, ਪੁਰਾਣਾ ਬਸ ਸਟੈਂਡ, ਨੇੜੇ ਤੇਜਾ ਸਿੰਘ ਪੈਟ੍ਰੋਲ ਪੰਪ, ਜੀ ਟੀ ਰੋਡ, ਸਰਹਿੰਦ। ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਬੈਠਣਾ ਹੈ। ਤੁਸੀਂ ਸਾਡੇ ਕੋਲ ਪਹੁੰਚ ਕੇ ਆਪਣੀ ਬਿਮਾਰੀ ਬਾਰੇ ਸਾਡੇ ਨਾਲ ਡਿਸਕਸ ਕਰ ਸਕਦੇ ਹੋ। ਸੋ ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।